ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ ਤੇ ਮੇਰੇ ਨਾਲ ਮੌਜੂਦ ਨੇ ਡਾਕਟਰ ਹਰਵਿੰਦਰ ਸਿੰਘ ਭੱਟੀ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਆਇਆਂ ਜੀ।
ਸਤਿ ਸ਼੍ਰੀ ਅਕਾਲ ਭੰਗੂ ਸਾਹਿਬ, ਸਰੋਤਿਆਂ ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਦੋਸਤੋ, ਡਾਕਟਰ ਸਾਹਿਬ ਦੇ ਨਾਲ ਗੱਲਬਾਤ ਕਰਾਂਗੇ ਆਪਾਂ ਜਿਹੜੀ ਰਾਜਨੀਤੀ ਦੀ ਇੱਕ ਮੌਜੂਦਾ ਸਥਿਤੀ ਪੰਜਾਬ ਦੇ ਵਿੱਚ ਬਣਦੀ ਜਾ ਰਹੀ ਆ। ਖਾਸ ਕਰਕੇ ਬੇਸ਼ੱਕ ਰੌਲਾ ਤਾਂ ਕਾਂਗਰਸ ਪਾਰਟੀ ਦਾ ਆਪਣਾ ਹੈਗਾ, ਪਰ ਨਵਜੋਤ ਸਿੰਘ ਸਿੱਧੂ ਇੱਕ ਵੱਡਾ ਫੇਸ ਨੇ। ਨਵਜੋਤ ਸਿੰਘ ਸਿੱਧੂ ਪੰਜਾਬ ਦੇ ਵਿੱਚ ਲਗਾਤਾਰ ਆਪਣੇ ਪ੍ਰੋਗਰਾਮ ਕਰ ਰਹੇ ਨੇ। ਗੱਲ ਹੈਗੀ ਹੈ ਕਿ ਏਜੰਡਾ ਪੰਜਾਬ, ਕਿ ਪੰਜਾਬ ਨੂੰ ਜੇਕਰ ਬਚਾਉਣਾ ਤਾਂ ਨੀਤੀਆਂ ਦੀ ਲੋੜ ਹੈ। ਜਿਹੜੀਆਂ ਨੀਤੀਆਂ ਹੁਣ ਤੱਕ ਬਣੀਆਂ ਹੋਈਆਂ ਨੇ, ਨਵਜੋਤ ਸਿੰਘ ਸਿੱਧੂ ਕਹਿੰਦੇ ਨੇ ਇਹ ਨੀਤੀਆਂ ਸਾਰੀ ਦੀ ਸਾਰੀਆਂ ਲੋਕ ਮਾਰੂ ਨੀਤੀਆਂ ਨੇ, ਇਹਨਾਂ ਨੀਤੀਆਂ ਦੇ ਨਾਲ ਪੰਜਾਬ ਦਾ ਕੋਈ ਭਲਾ ਨਹੀਂ ਹੋਣਾ। ਜੇਕਰ ਪੰਜਾਬ ਦੀ ਆਰਥਿਕਤਾ, ਪੰਜਾਬ ਦੇ ਸਮਾਜ ਨੂੰ ਅਸੀਂ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ ਤਾਂ ਸਾਨੂੰ ਸਿਸਟਮ ਤੇ ਰਾਜਨੀਤੀ ਬਦਲਣ ਦੀ ਲੋੜ ਹੈ। ਇਹ ਗੱਲ ਨਵਜੋਤ ਸਿੰਘ ਸਿੱਧੂ ਕਹਿੰਦੇ ਨੇ। ਨਵਜੋਤ ਸਿੰਘ ਸਿੱਧੂ ਆਪਣੇ ਵੱਖਰੇ ਪ੍ਰੋਗਰਾਮ ਦੇ ਰਹੇ ਨੇ ਤੇ ਕਾਂਗਰਸ ਦੇ ਨਾਲੋਂ ਉਹਨਾਂ ਦੀ ਇੱਕ ਵੱਖਰੀ ਜਿਹੜੀ ਹੈਗੀ ਹੈ ਉਹ ਰਾਜਨੀਤੀ ਹੈ, ਕਿਉਂਕਿ ਨਵਜੋਤ ਸਿੰਘ ਸਿੱਧੂ ਫੈਡਰਲਿਜ਼ਮ ਦੀ ਵੀ ਗੱਲ ਕਰ ਰਹੇ ਨੇ, ਵੱਧ ਅਧਿਕਾਰਾਂ ਦੀ ਵੀ ਗੱਲ ਕਰ ਰਹੇ ਨੇ। ਯਾਨੀ ਕਿ ਆਲ ਓਵਰ ਜੇਕਰ ਦੇਖਿਆ ਜਾਵੇ ਤਾਂ ਕਾਂਗਰਸ ਦੀ ਜਿਹੜੀ ਉਹ ਲਾਈਨ ਹੈ ਜਾਂ ਕਾਂਗਰਸ ਦਾ ਜਿਹੜਾ ਸਿਆਸੀ ਧਰਾਤਲ ਹੈ, ਉਸ ਧਰਾਤਲ ਦੇ ਉੱਪਰ ਨਵਜੋਤ ਸਿੰਘ ਸਿੱਧੂ ਦੀ ਰਾਜਨੀਤੀ ਫਿੱਟ ਨਹੀਂ ਬੈਠਦੀ। ਜੇਕਰ ਨਵਜੋਤ ਸਿੰਘ ਸਿੱਧੂ ਫਿੱਟ ਨਹੀਂ ਆਉਂਦੇ ਤਾਂ ਕੀ ਨਵਜੋਤ ਸਿੰਘ ਸਿੱਧੂ ਅਲੱਗ ਥਲੱਗ ਪੈ ਸਕਦੇ ਨੇ, ਇਕੱਲੇ ਜਾ ਸਕਦੇ ਨੇ? ਪੰਜਾਬ ਦੇ ਵਿੱਚ ਖੇਤਰੀ ਪਾਰਟੀ ਦਾ ਜਿਹੜਾ ਆਗਾਜ਼ ਹੈ ਉਹ ਹੋ ਸਕਦਾ। ਹਾਲਾਂਕਿ ਤੁਹਾਡੇ ਯਾਦ ਹੋਊਗਾ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਕੁਛ ਕੁ ਸਮਾਂ ਪਹਿਲਾਂ ਇੱਕ ਨਾਮ ਦੇ ਹੇਠ, ਅੱਜ ਤੋਂ 4-5 ਸਾਲ ਪਹਿਲਾਂ, ਜਿਹਦੇ 'ਚ ਉਹਨਾਂ ਨੇ ਪ੍ਰਗਟ ਸਿੰਘ ਬੈਂਸ ਭਰਾ ਹੋਰ ਬੰਦਿਆਂ ਨੂੰ ਲੈ ਕੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਸੀ। ਤਾਂ ਫਿਰ ਕੀ ਪੰਜਾਬ ਦੇ ਵਿੱਚ ਇੱਕ ਖੇਤਰੀ ਪਾਰਟੀ ਦਾ ਆਗਾਜ਼ ਹੋ ਸਕਦਾ? ਕਿਉਂਕਿ ਸੁਖਪਾਲ ਸਿੰਘ ਖਹਿਰਾ 4 ਮਹੀਨੇ ਅੰਦਰ ਰਹਿ ਕੇ ਆਏ ਨੇ। ਸੁਖਪਾਲ ਸਿੰਘ ਖਹਿਰਾ ਦੇ ਪਿੱਛੇ ਕਾਂਗਰਸ ਨੇ ਹਾ ਦਾ ਨਾਰਾ ਉਸ ਤਰੀਕੇ ਦੇ ਨਾਲ ਨਹੀਂ ਮਾਰਿਆ ਜਿੱਡਾ ਸੁਖਪਾਲ ਸਿੰਘ ਖਹਿਰਾ ਦਾ ਕੱਦ ਸੀ। ਮੌਜੂਦਾ ਕਾਂਗਰਸ ਪਾਰਟੀ ਦੇ ਉਹ MLA ਸੀ, ਉਸ ਤਰੀਕੇ ਦੀ ਸਟਰਗਲ ਸੁਖਪਾਲ ਸਿੰਘ ਖਹਿਰਾ ਦੇ ਪਿੱਛੇ ਨਹੀਂ ਹੋਈ। ਇੱਕ ਕੇਸ ਤਾਂ ਚਲੋ ਮੰਨਿਆ ਜਾ ਸਕਦਾ ਕਿ NDPS ਦਾ ਕੇਸ ਸੀ, ਹਾਈ ਕਮਾਂਡ ਵੀ ਇਹਦੇ 'ਚ ਦਖਲ ਨਹੀਂ ਸੀ ਦੇਣਾ ਚਾਹੁੰਦੀ, ਕਿਤੇ ਨਾ ਕਿਤੇ ਪੰਜਾਬ ਦੀ ਜਿਹੜੀ ਕਾਂਗਰਸ ਦੀ ਇਕਾਈ ਸੀ ਇਹ ਵੀ ਪਿੱਛੇ ਰਹਿਣਾ ਚਾਹੁੰਦੀ ਸੀ। ਪਰ ਦੂਜੇ ਕੇਸ ਦੇ ਵਿੱਚ ਵੀ ਆਪਾਂ ਨੇ ਦੇਖਿਆ ਜਦੋਂ ਗ੍ਰਿਫਤਾਰੀ ਹੋਈ ਸੀ ਸੁਖਪਾਲ ਸਿੰਘ ਖਹਿਰਾ ਦੀ, ਉਦੋਂ ਵੀ ਕਾਂਗਰਸ ਵੱਲੋਂ ਕੋਈ ਰਿਐਕਟ ਨਹੀਂ ਸੀ ਜ਼ਿਆਦਾ ਕੀਤਾ ਗਿਆ। ਸੋ ਇਹਨਾਂ ਸਾਰੀਆਂ ਗੱਲਾਂ ਲੈ ਕੇ ਪੰਜਾਬੀ ਸੋਚ ਰਹੇ ਨੇ ਕਿ ਕੀ ਕੋਈ ਮੰਚ ਵੀ ਤਿਆਰ ਹੋ ਸਕਦਾ ਜੇਕਰ ਜਿਹੜੀ ਇਹਨਾਂ ਦੋ ਆਗੂਆਂ ਦੀ ਰਾਜਨੀਤੀ ਹੈ ਉਹ ਰਾਜਨੀਤੀ ਆਪਣੀ ਹੀ ਪਾਰਟੀ ਦੇ ਵਿੱਚ ਫਿੱਟ ਨਹੀਂ ਬੈਠਦੀ, ਕਿਉਂਕਿ ਕਿਤੇ ਨਾ ਕਿਤੇ ਚਲੋ ਦੋ ਲੀਡਰਾਂ ਦਾ ਇਹਨਾਂ ਦਾ ਪੰਜਾਬ ਦੇ ਵਿੱਚ ਅਕਸ ਹੈਗਾ, ਪੰਜਾਬ ਲੈਵਲ ਦੇ ਲੀਡਰ ਦੋਨੋਂ ਬਣ ਚੁੱਕੇ ਨੇ। ਸੋ ਇਸੇ ਮਾਮਲੇ ਤੇ ਗੱਲਬਾਤ ਕਰਨ ਲਈ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਆਪਣੇ ਨਾਲ ਨੇ। ਡਾਕਟਰ ਸਾਹਿਬ, ਨਵਜੋਤ ਸਿੰਘ ਸਿੱਧੂ ਜਿਹੜੀ ਹੁਣ ਪਾਲਿਸੀ ਦੀ ਗੱਲ ਕਰ ਰਹੇ ਨੇ, ਨੀਤੀ ਦੀ ਗੱਲ ਕਰ ਰਹੇ ਨੇ, ਅੱਜ ਤੋਂ ਨਹੀਂ, ਚਲੋ ਪਿਛਲੇ ਕਈ ਸਾਲਾਂ ਤੋਂ ਨਵਜੋਤ ਸਿੰਘ ਸਿੱਧੂ ਇਸ ਗੱਲ ਬਾਰੇ ਬੋਲਦੇ ਵੀ ਆ ਰਹੇ ਨੇ। ਕਾਂਗਰਸੀ ਜਿਹੜੇ ਲੀਡਰ ਨੇ ਉਹਨਾਂ ਦੇ ਨਾਲ ਮਨਭੇਦ ਵੀ ਨੇ ਤੇ ਉਹਨਾਂ ਦੇ ਨਾਲ ਮਤਭੇਦ ਵੀ ਨੇ। ਸਥਿਤੀ ਇਹ ਬਣੀ ਹੋਈ ਹੈ ਕਿ ਇੱਕ ਮੰਚ ਵੀ ਅੱਜ ਦੇ ਟਾਈਮ ਦੇ ਵਿੱਚ ਸਾਂਝਾ ਨਹੀਂ ਹੋ ਸਕਦਾ। ਦੂਜਾ ਗੱਲ ਇਹ ਕਿ ਹਾਈ ਕਮਾਂਡ ਦੇ ਨੇੜੇ ਵੀ ਹੈਗੇ ਨਵਜੋਤ ਸਿੰਘ ਸਿੱਧੂ, ਉਸ ਤਰੀਕੇ ਦੇ ਨਾਲ ਹੱਥ ਵੀ ਨਹੀਂ ਸਿੱਧੂ ਨੂੰ ਪੈ ਸਕਦਾ ਕਿ ਜਿਹੜੇ ਰਾਜਾ ਵੜਿੰਗ ਸਾਹਿਬ ਹੈਗੇ ਨੇ ਕਿ ਇੱਕ ਉਹ ਲੈਟਰ ਪੈਡ ਦੇ ਉੱਪਰ ਲਿਖ ਦੇਣ ਕਿ ਸਿੱਧੂ ਸਾਹਿਬ ਆਊਟ, ਗੱਲ ਏਦਾਂ ਦੀ ਵੀ ਨਹੀਂ ਹੈਗੀ। ਦੂਜਾ ਸੁਖਪਾਲ ਸਿੰਘ ਖਹਿਰਾ, ਇਸ ਜਿਹੜੀ ਤਸਵੀਰ ਬਣ ਰਹੀ ਹੈ, ਇੱਕ ਵੱਡਾ ਕੈਨਵਸ ਸਿਰਜਿਆ ਜਾ ਰਿਹਾ ਡਾਕਟਰ ਸਾਹਿਬ, ਇਹਨਾਂ ਦੋਨਾਂ ਲੀਡਰਾਂ ਦੀ ਰਾਜਨੀਤੀ ਨੂੰ ਆਪਾਂ ਕਿੱਥੇ ਦੇਖ ਸਕਦੇ ਹਾਂ? ਪਹਿਲਾਂ ਗੱਲ ਨਵਜੋਤ ਸਿੰਘ ਸਿੱਧੂ ਬਾਰੇ ਸਮਝਾਇਓ ਕਿ ਜੇਕਰ ਸਿੱਧੂ ਆਪਣੇ ਏਜੰਡੇ ਦੇ ਨਾਲ ਕਾਂਗਰਸ ਦੇ ਵਿੱਚ ਫਿੱਟ ਨਹੀਂ ਬੈਠਦੇ ਤਾਂ ਉਹਨਾਂ ਕੋਲ ਕੀ ਰਾਹ ਬਚਦਾ ਅੱਗੇ? ਜੀ ਡਾਕਟਰ ਸਾਹਿਬ।
ਭੰਗੂ ਸਾਹਿਬ, ਦੇਖੋ ਗੱਲ ਇਹ ਹੈ ਕਿ ਇੱਕ ਤਾਂ ਚਲੋ ਸਿੱਧੂ ਸਾਹਿਬ, ਖਹਿਰਾ ਸਾਹਿਬ ਆਪਣੀ ਜਗ੍ਹਾ ਨੇ, ਇੱਕ ਗੱਲ ਜਿਹੜੀ ਮੋਟੇ ਤੌਰ ਤੇ ਸਮਝਣ ਵਾਲੀ ਹੈ ਉਹ ਹੈ ਕਿ ਪੰਜਾਬ ਤੇ ਬਾਕੀ ਇੰਡੀਆ ਦੇ ਨਾਲ ਹੋਰ ਵੀ ਬਹੁਤ ਸਾਰੇ ਸੂਬੇ ਹੈਗੇ ਨੇ, ਐਸੀ ਗੱਲ ਨਹੀਂ, ਪਰ ਪੰਜਾਬ ਦਾ ਇੱਕ ਖਾਸ ਸਥਾਨ ਹੈਗਾ। ਉਹ ਇਹ ਹੈ ਕਿ ਸੱਭਿਆਚਾਰਕ ਤੌਰ ਤੇ ਵੀ, ਸਿਆਸੀ ਤੌਰ ਤੇ ਵੀ ਤੇ ਲੋਕਾਂ ਦੇ ਐਟੀਟਿਊਡਸ ਦੇ ਤੌਰ ਤੇ ਵੀ ਕਾਫੀ ਫਰਕ ਹੈ। ਉਹਦੇ ਕਾਰਨ ਬਹੁਤ ਵੱਡੇ ਹਿਸਟੋਰੀਕਲ ਕਾਰਨ ਹੈਗੇ ਨੇ, ਕਿਉਂਕਿ ਪਾਰਟੀਸ਼ਨ ਹੋਈ ਹੈ, ਉਧਰਲੇ ਪਾਸੇ ਵੀ ਪੰਜਾਬ ਬਹੁਤ ਫਿੱਟ ਨਹੀਂ ਆ ਰਿਹਾ, ਸੱਭਿਆਚਾਰਕ ਨੁਕਸਾਨ ਬੜਾ ਹੋਇਆ ਹੈ, ਬੋਲੀ ਨੂੰ ਨਹੀਂ ਕੋਈ ਪੁੱਛ ਰਿਹਾ। ਇੱਧਰਲੇ ਪਾਸੇ ਪੰਜਾਬੀ ਸੂਬੇ ਦੀ ਲਹਿਰ ਚੱਲੀ, ਹੋਰ ਹਮੇਸ਼ਾ ਹੀ ਬੇਚੈਨੀ ਵਾਲਾ ਦੌਰ ਰਿਹਾ। ਦੂਜੀ ਚੀਜ਼ ਇਹ ਹੈ ਕਿ ਬਾਰਡਰ ਸਟੇਟ ਹੈ। ਤੀਜੀ ਵੱਡੀ ਗੱਲ ਇਹ ਹੈ ਕਿ ਗ੍ਰੀਨ ਰੈਵੋਲੂਸ਼ਨ ਤੋਂ ਬਾਅਦ ਇੱਥੇ ਖੜੋਤ ਆ ਗਈ ਹੈ, ਵਿਕਾਸ ਨਹੀਂ ਹੋਇਆ, ਇੰਡਸਟਰੀਲਾਈਜੇਸ਼ਨ ਸੋ ਕਾਲਡ ਕਹਿੰਦੇ ਸੀ ਉਹ ਹੋਈ ਨਹੀਂ, ਖੇਤੀ ਦੇ ਵਿੱਚ ਸੰਕਟ ਆ ਗਿਆ। ਪਰ ਇੱਕ ਪੀੜ੍ਹੀ, ਦੂਜੀ ਪੀੜ੍ਹੀ, ਤੀਜੀ ਪੀੜ੍ਹੀ, ਮਤਲਬ ਉਹ ਬਿਲਕੁਲ ਫਰਸਟ੍ਰੇਟ ਹੋ ਕੇ ਜਾਂ ਬਾਹਰ ਜਾ ਰਹੇ ਨੇ। ਮਤਲਬ ਕੋਈ ਨੌਜਵਾਨਾਂ ਲਈ, ਲੋਕਾਂ ਲਈ ਕੋਈ ਇੱਥੇ ਇਹ ਐਸੀ ਜਗ੍ਹਾ ਨਹੀਂ ਕਿ ਜਿੱਥੇ ਉਹਨਾਂ ਦੇ ਸੁਪਨੇ ਸਾਕਾਰ ਹੋ ਸਕਣ। ਇਹ ਸਮਝਣ ਵਾਲੀ ਗੱਲ ਹੈ ਔਰ ਇਸ ਕਰਕੇ ਬੇਚੈਨੀ ਰਹਿੰਦੀ ਹੈ ਹਮੇਸ਼ਾ ਹੀ। ਜਿਹੜੀਆਂ ਪਾਰਟੀਆਂ ਨੇ, ਖਾਸ ਕਰਕੇ ਸੈਂਟਰਲ ਪਾਰਟੀਆਂ, ਚਾਹੇ ਉਹ ਕਾਂਗਰਸ ਸੀ, ਈਵਨ ਬੀਜੇਪੀ, ਉਹਨਾਂ ਨੂੰ ਇਹ ਲੱਗਦਾ ਹੈ ਕਿ ਇੱਕ ਹੋਰ ਸੂਬਿਆਂ ਦੀ ਤਰ੍ਹਾਂ ਹੀ ਇਹ ਸੂਬਾ ਹੈ, ਪਰ ਇੱਥੇ ਦੀ ਜਿਹੜੀ ਲੀਡਰਸ਼ਿਪ ਹੈ ਉਹਨੂੰ ਵੀ ਉਹ ਇਦਾਂ ਹੀ ਟਰੀਟ ਕਰਦੇ ਨੇ ਕਿ ਜਦੋਂ ਮਰਜ਼ੀ ਅਸੀਂ ਇਹਨਾਂ ਨੂੰ ਬਿਠਾ ਦਈਏ, ਖੜੇ ਕਰ ਲਈਏ, ਵੀ ਉਦਾਂ ਦੇ ਹੀ ਹੋਣ ਇਹ। ਇਹ ਇੱਕ ਸੰਕਟ ਹਮੇਸ਼ਾ ਹੀ ਰਿਹਾ ਹੈ, ਕੈਪਟਨ ਅਮਰਿੰਦਰ ਸਿੰਘ ਦੇ ਨਾਲ ਵੀ ਸੀ। ਇਹਦੇ ਵਿੱਚੋਂ ਹੀ ਅਕਾਲੀ ਦਲ ਵੀ ਨਿਕਲਿਆ। ਅਕਾਲੀ ਦਲ ਨੂੰ ਰਿਮੋਟ ਕੰਟਰੋਲ ਦੇ ਨਾਲ ਯੂਜ਼ ਕਰਦੇ ਰਹੇ, ਅਕਾਲੀ ਦਲ ਉਹਨਾਂ ਦੇ ਯੂਜ਼ ਹੁੰਦਾ ਵੀ ਰਿਹਾ, ਪਰ ਇੱਕ ਰੀਜਨਲ ਪਾਰਟੀ ਦੀ ਸਪੇਸ ਉਹਨੇ ਮੱਲੀ ਰੱਖੀ। ਪਰ ਪਿਛਲੇ ਸਮੇਂ ਦੇ ਦੌਰਾਨ ਇੰਨੇ ਜ਼ਿਆਦਾ ਕੰਪਰੋਮਾਈਜ਼ ਕਰ ਲਏ ਕਿ ਰੀਜਨਲ ਐਸਪੀਰੇਸ਼ਨਸ ਨੇ ਜਿਹੜੀਆਂ ਉਹ ਪੂਰੀਆਂ ਨਹੀਂ ਹੋਈਆਂ। ਨਵਜੋਤ ਸਿੰਘ ਸਿੱਧੂ ਜਿਹੜੀ ਗੱਲ ਕਹਿ ਰਹੇ ਨੇ ਕਿ ਪੰਜਾਬ ਦੀ ਆਪਣੀ ਇਕੋਨੋਮੀ, ਪੰਜਾਬ ਦੀ ਆਪਣੀ ਹਿਊਮਨ ਕੈਪੀਟਲ ਤੇ ਮਟੀਰੀਅਲ ਕੈਪੀਟਲ ਜਿਹੜੀ ਹੈ ਉਹਨੂੰ ਸੰਭਾਲਣ ਦੇ ਲਈ ਪੰਜਾਬ ਦੀ ਲੀਡਰਸ਼ਿਪ ਦੀ ਜ਼ਿੰਮੇਵਾਰੀ ਹੈ।
ਨਾ ਕਿ ਤੁਸੀਂ ਸੈਂਟਰ ਵੱਲ ਝਾਕੋ। ਇਸੇ ਕਰਕੇ ਇਹ ਚੋਂ ਫੈਡਰਲਿਜ਼ਮ ਨਿਕਲਦਾ ਹੈ, ਇਸੇ ਕਰਕੇ ਇਹਦੇ ਵਿੱਚੋਂ ਸਿੱਖ ਧਰਮ ਦੇ ਨਾਲ ਵੀ ਇੱਕ ਜਿਹੜਾ ਰਿਸ਼ਤਾ ਸਿਆਸਤ ਦਾ ਇੱਥੇ ਦਾ ਬਣਦਾ ਹੈ, ਜਿਹੜਾ ਕਿ ਹੋਰ ਸੂਬਿਆਂ ਦੇ ਵਿੱਚ ਨਹੀਂ ਹੈ। ਮਤਲਬ ਤੁਸੀਂ ਦੇਖੋ ਵੀ ਉਹ ਕਰਤਾਰਪੁਰ ਵਾਲੀ ਕੈਰੀਡੋਰ ਜਿਹੜੀ ਸੀ, ਮਤਲਬ ਉਹ ਇਹਨਾਂ ਨੇ ਖੁਲਵਾਈ, ਕਿੰਨੇ ਟਵੀਟ ਹੋਏ, ਕਿੰਨਾ ਕੁਛ ਹੋਇਆ, ਉਹਨੂੰ ਕਿਹਾ ਜੀ ਇਹ ਜੀ ਭਗੌੜਾ ਜੀ ਫਲਾਣਾ ਢੀਂਗ, ਬੜਾ ਕੁਛ IT cell ਨੇ ਕੀਤਾ। ਪਰ ਇੱਕ ਵੱਡੀ ਪਹਿਲ ਸੀਗੀ। ਦੂਜੀ ਜਿਹੜੀ ਪਹਿਲ ਹੈ ਕਿ ਵਾਹਗਾ ਬਾਰਡਰ ਵਪਾਰ ਦੇ ਲਈ ਖੋਲ੍ਹਿਆ ਜਾਵੇ। ਇਹ ਇੱਕ ਬਹੁਤ ਵੱਡਾ ਇਤਿਹਾਸਕ ਗੱਲ ਹੈ ਆਪਣੇ ਆਪ 'ਚ। ਉਹਦਾ ਕਾਰਨ ਇਹ ਹੈ ਕਿ ਜਿੰਨੀ ਵੀ ਪ੍ਰੋਡਕਸ਼ਨ ਪਰਲੇ ਪੰਜਾਬ 'ਚ ਹੁੰਦੀ ਹੈ ਜਾਂ ਇੱਧਰਲੇ 'ਚ ਹੁੰਦੀ ਹੈ, ਉਹ ਅਸੀਂ ਸ਼ੇਅਰ ਨਹੀਂ ਕਰਦੇ। ਸਾਡਾ ਇੱਥੋਂ ਮਾਲ ਜਾਂਦਾ ਬੰਬਈ, ਬੰਬਈ ਤੋਂ ਕਰਾਚੀ, ਜਾਂ ਕਰਾਚੀ ਵੀ ਨਹੀਂ ਸਿੱਧਾ, ਬੰਬਈ ਤੋਂ ਦੁਬਈ, ਦੁਬਈ ਤੋਂ ਕਰਾਚੀ, ਕਰਾਚੀ ਤੋਂ ਲਾਹੌਰ ਆਉਂਦਾ, ਉਹ ਪਾਕਿਸਤਾਨ 'ਚ ਆਉਂਦਾ। ਇਵੇਂ ਉਹਨਾਂ ਦਾ ਸਮਾਨ ਆਉਂਦਾ, ਪਰ ਉਹਦਾ ਜਿਹੜਾ ਰੇਟ ਹੈ, ਜਿਹੜੀ 10 ਰੁਪਏ ਦੀ ਚੀਜ਼ ਹੈ, ਉਹ ਇੱਥੇ 110 ਦੀ ਹੋ ਕੇ ਜਿਹੜਾ ਐਂਡ ਯੂਜ਼ਰ ਹੈ ਉਹਦੇ ਕੋਲ ਪਹੁੰਚਦੀ ਹੈ। ਮਤਲਬ ਪਿਆਜ਼ਾਂ ਦਾ ਹਿਸਾਬ ਲਾ ਲਓ ਤੁਸੀਂ, ਪਿਛਲੇ ਸਮੇਂ 'ਚ ਉੱਥੇ ਦੁੱਧ ਦਾ ਹੀ ਜੋ ਰੇਟ ਸੀਗਾ। ਸੋ ਜਿਹੜੀਆਂ ਇਹ ਗੱਲਾਂ ਇਸ ਖਿੱਤੇ ਦੇ ਜਿਹੜੇ ਮਸਲੇ ਨੇ, ਐਕਚੁਅਲੀ ਇੱਥੇ ਦੇ ਜਿਹੜੇ ਵਪਾਰੀ ਨੇ, ਇੱਥੇ ਦੇ ਨੌਜਵਾਨ ਨੇ, ਫਿਰ ਇਹ ਹੈ ਕਿ ਇਹ ਲੜਾਈ ਪੜਾਈ ਵਾਲਾ ਖਿੱਤਾ ਰਿਹਾ, ਫੌਜ ਦਾ ਸਾਡਾ ਕਲਚਰ ਹੈ, ਲੜਾਈਆਂ ਦਾ ਕਲਚਰ ਹੈ, ਅੰਗਰੇਜ਼ਾਂ ਨੇ ਵੀ ਇਹਨੂੰ ਰਿਕਗਨਾਈਜ਼ ਕੀਤਾ ਸੀ। ਪਰ ਇਹ ਕਿ ਹੌਲੀ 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 ਇਹ ਚੀਜ਼ਾਂ ਖਾਰਜ ਹੋ ਗਈਆਂ ਨੇ ਕਿ ਪੰਜਾਬ ਦਾ ਇੱਕ ਆਪਣਾ ਸੱਭਿਆਚਾਰ, ਪੰਜਾਬ ਦਾ ਇੱਕ ਆਪਣਾ ਸਥਾਨ, ਇਹਦੀ ਆਪਣੀ ਇੱਕ ਆਰਥਿਕਤਾ ਤੇ ਇਹਦੀ ਇੱਕ ਪਲੈਨਿੰਗ, ਇਹ ਕਿਸੇ ਨੇ ਨਹੀਂ ਕੀਤੀ। ਅਕਾਲੀਆਂ ਤੋਂ ਇਹ ਆਸ ਸੀਗੀ, ਅਕਾਲੀਆਂ ਨੇ ਬਿਲਕੁਲ ਆਪਣੇ ਧੰਦੇ ਬਣਾਉਣ ਤੋਂ ਬਿਨਾਂ ਹੋਰ ਕੁਝ ਨਹੀਂ ਕੀਤਾ, ਉਹ ਉਹਦੇ ਚ ਰਚ ਮਿਚ ਗਏ, ਚਾਹੇ ਉਹ ਟਰਾਂਸਪੋਰਟ ਸੀ ਚਾਹੇ ਕੁਝ ਹੋਰ ਸੀ। ਉਹਨਾਂ ਦਾ ਮਾਡਲ ਜਿਹੜਾ ਬਾਦਲ ਸਾਹਿਬ ਦਾ ਬਣਿਆ ਉਹ ਸੀ ਦੇਵੀ ਲਾਲ, ਕਿ ਇੱਕ ਰੀਜਨਲ ਪਾਰਟੀ ਬਣਾ ਲਓ, ਉਹਨੂੰ ਪਰਿਵਾਰ ਦੇ ਇਰਦ ਗਿਰਦ ਸਾਰੀ ਸ਼ਕਤੀ ਇਕੱਠੀ ਕਰ ਦਿਓ ਤੇ ਬਾਕੀਆਂ ਨੂੰ ਤੁਸੀਂ ਰੋਲ ਰਲ ਦਿਓ। ਇਵੇਂ ਹੋਇਆ ਵੀ ਖੈਰ। ਪਰ ਹੁਣ ਜਿਹੜੀ ਹਾਲਾਤ ਹੈ ਕਿ ਉਹੋ ਜਿਹੀਆਂ ਰੀਜਨਲ ਪਾਰਟੀਆਂ ਦੀ ਰੈਲੇਵੈਂਸ ਨਹੀਂ ਰਹੀ। ਅਕਾਲੀ ਦਲ ਨੇ ਵੀ ਆਪਣੀ ਕਮਾ ਲਈ। ਜਿਹੜੇ ਸਿੱਧੂ ਸਾਹਿਬ ਜਿਹੜੀਆਂ ਗੱਲਾਂ ਕਰ ਰਹੇ ਨੇ ਉਹ ਕਾਂਗਰਸ ਦੇ ਓਵਰਆਲ ਏਜੰਡੇ 'ਚ ਫਿੱਟ ਨਹੀਂ ਆ ਰਹੀਆਂ। ਸੋ ਅਲਟੀਮੇਟਲੀ ਦੇਰ ਸਵੇਰ ਜਾਂ ਤਾਂ ਉਹਨਾਂ ਨੂੰ ਆਪਣੇ ਏਜੰਡੇ ਦੇ ਨਾਲ ਪਿਆਰ ਰੱਖਣਾ ਪਊਗਾ ਜਾਂ ਕਿਸੇ ਵੀ ਪਾਰਟੀ ਨਾਲ ਜਿਹੜੀ ਕੇਂਦਰੀ ਪਾਰਟੀ ਹੈ। ਪਹਿਲਾਂ ਬੀਜੇਪੀ ਦੇ ਵਿੱਚ ਵੀ ਆਪਾਂ ਦੇਖਿਆ ਹੀ ਹੈ ਉਹਨਾਂ ਦਾ, ਕਿਉਂਕਿ ਉਹਨਾਂ ਨੂੰ ਇੱਕ ਗੱਲ ਸਮਝ ਆ ਗਈ ਕਿ ਜੇ ਤੁਸੀਂ ਪੰਜਾਬ ਦੀ ਚੰਗੀ ਤਰ੍ਹਾਂ ਸੇਵਾ ਕਰਨੀ ਹੈ ਤਾਂ ਦਿੱਲੀ ਜਿਹੜੀ ਉਹਦੇ ਤੋਂ ਥੋੜ੍ਹੀ ਬਹੁਤ ਮੁਕਤੀ ਚਾਹੀਦੀ ਹੈ। ਇਹ ਨਹੀਂ ਕਿ ਉਹਦੇ ਨਾਲ ਟਕਰਾਅ ਕਰਨਾ, ਪਰ ਇਹ ਜ਼ਰੂਰ ਹੈ ਕਿ ਫੈਸਲੇ ਨੇ ਜਿਹੜੇ ਉਹ ਦਿੱਲੀ ਦੀ ਨਿਗਾਹ ਰਾਹੀਂ ਪੰਜਾਬ ਨੂੰ ਨਾ ਦੇਖਿਆ ਜਾਵੇ, ਪੰਜਾਬ ਦੀ ਨਿਗਾਹ ਰਾਹੀਂ ਦਿੱਲੀ ਨੂੰ ਦੇਖਿਆ ਜਾਵੇ ਜਾਂ ਦੇਸ਼ ਨੂੰ ਦੇਖਿਆ ਜਾਵੇ। ਇਹ ਬੁਨਿਆਦੀ ਜਿਹੜਾ ਮਤਭੇਦ ਹੈ ਉਹ ਇਹ ਹੈ। ਇਹੀ ਖਹਿਰਾ ਸਾਹਿਬ ਦੇ ਵਿੱਚ ਹੈ ਸਮੱਸਿਆ। ਉਹ ਹੁਣ ਦੇਖੋ, ਇੱਕ ਪਾਸੇ ਤਾਂ ਉਹ ਡਿਬਰੂਗੜ੍ਹ ਦੇ ਵਿੱਚ ਜਿਹੜੇ ਬਾਹਰ ਨਿਕਲੇ ਨੇ ਆਪਣਾ ਜੇਲ੍ਹ ਚੋਂ, ਇਹ ਕਹਿੰਦੇ ਜੀ ਡਿਬਰੂਗੜ੍ਹ 'ਚ ਨੌਜਵਾਨ ਬੈਠੇ ਨੇ, ਪਰ ਕਾਂਗਰਸ ਨਹੀਂ ਇਹ ਗੱਲ ਕਹਿ ਰਹੀ, ਕਿਉਂਕਿ ਉਹਨਾਂ ਦੇ ਫਾਦਰ ਸੁਖਜਿੰਦਰ ਸਿੰਘ ਪਹਿਲਾਂ ਪੁਲਿਸ ਦੇ ਵਿੱਚ ਸੀਗੇ, ਫਿਰ ਉਹ ਮੰਤਰੀ ਵੀ ਰਹੇ ਅਕਾਲੀਆਂ ਦੇ, ਔਰ ਉਹਨਾਂ ਨੇ ਅਕਾਲੀਆਂ ਦੇ ਲਈ ਜੇਲ੍ਹਾਂ ਵੀ ਕੱਟੀਆਂ, ਔਰ ਅਕਾਲੀ ਵੀ ਉਹ ਲਿਬਰਲ ਅਕਾਲੀਆਂ ਦੀ ਬਜਾਏ ਕੱਟੜ ਅਕਾਲੀਆਂ ਵਾਲੇ ਪਾਸੇ ਸੀਗੇ। ਸੋ ਉਹਨਾਂ ਦੀ ਵੀ ਇੱਕ ਬੈਕਗ੍ਰਾਉਂਡ ਇਹ ਹੈ। ਅਰੇ ਹਰ ਪੰਜਾਬੀ ਲੀਡਰ ਦੀ ਇੱਕ ਸਮੱਸਿਆ ਹੈ ਕਿ ਉਹ ਆਪਣੇ ਸੱਭਿਆਚਾਰ ਨਾਲ, ਆਪਣੇ ਧਰਮ ਨਾਲ ਤੇ ਦੂਜੇ ਪਾਸੇ ਦੇਸ਼ ਦੇ ਨਾਲ ਕੀ ਰਿਸ਼ਤਾ ਰੱਖੇ, ਕਿਉਂਕਿ ਉੱਥੇ ਸਵਾਲ ਜਿਹੜਾ ਦੇਸ਼ ਦੇ ਵਿੱਚ ਉੱਠਦਾ ਹੈ ਉਹ ਤੁਹਾਡੀ ਮਿਨੋਰਟੀ ਸਟੇਟਸ ਹੋਣ ਕਰਕੇ ਤੁਹਾਡੀ ਲਾਇਲਟੀ ਤੇ ਉੱਠ ਖੜਦਾ ਹੈ। ਇਹ ਤਾਂ ਜੀ ਸੈਪਰੇਟਿਸਟ ਨੇ, ਅਰੇ ਉਹਨਾਂ ਨੂੰ ਸੂਟ ਕਰਦਾ ਅੱਜ ਦੀ ਸਿਆਸਤ ਦੇ ਵਿੱਚ, ਹਿੰਦੂਤਵਾ ਦੀ ਸਿਆਸਤ ਦੇ ਵਿੱਚ ਬਹੁਤ ਸੂਟ ਕਰਦਾ ਹੈ। ਔਰ ਉਹ ਉਹਨੂੰ ਹੋਰ ਤਰੀਕੇ ਦੇ ਨਾਲ ਇਨਕਾਰਪੋਰੇਟ ਜਾਂ ਸਿਮੀਲੇਟ ਕਰਨਾ ਚਾਹੁੰਦੇ ਨੇ। ਉਹ ਕਹਿੰਦੇ ਨੇ ਜੀ ਸਿੱਖ ਵੱਖਰੇ ਨਹੀਂ ਹਨ, ਇਹ ਤਾਂ ਸਾਡਾ ਹੀ ਇੱਕ ਹਿੱਸਾ ਹੈ, ਸਾਡਾ ਹੀ ਖਾੜਕੂ ਹਿੱਸਾ ਹੈ ਅਸਲ ਦੇ ਵਿੱਚ ਇਹ। ਇਹਦਾ ਮਤਲਬ ਇਹ ਹੈ ਵੀ ਲੜਨ ਭਿੜਨ ਨੂੰ, ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ, ਅਸਲ ਦੇ ਵਿੱਚ ਇਹ ਹੈ ਉਹ ਪੋਲਿਟਿਕਸ। ਸੋ ਇਸ ਪ੍ਰਸੰਗ ਦੇ ਵਿੱਚ ਜਦੋਂ ਅਸੀਂ 21ਵੀਂ ਸਦੀ ਦੇ ਵਿੱਚ ਇਹ ਗੱਲ ਕਰ ਰਹੇ ਹਾਂ ਕਿ ਸਾਡੀ ਐਜੂਕੇਸ਼ਨ, ਸਾਡਾ ਗਿਆਨ, ਸਾਡੀ ਹਿਸਟਰੀ, ਸਾਡਾ ਹਿਸਟੋਰੀਕਲ ਐਕਸਪੀਰੀਅੰਸ, ਮਤਲਬ ਸਾਡੇ ਇਹ ਇੰਨਾ ਫਰਕ ਹੈ ਕਿ ਅਸੀਂ ਤਾਂ ਬਾਬਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਕਹਿੰਦੇ ਹਾਂ, ਉਹ ਉਹਨੂੰ ਵੀਰ ਬਾਲ ਦਿਵਸ ਬਣਾ ਰਹੇ ਨੇ, ਕਿਉਂਕਿ ਉਹ ਕਲਚਰਲ ਡਿਫਰੈਂਸਸ ਨੇ। ਇਹ ਨਹੀਂ ਕਿ ਉਹਨਾਂ ਦਾ ਕਸੂਰ ਹੈ, ਉਹਨਾਂ ਦੇ ਪੁਆਇੰਟ ਆਫ ਵਿਊ ਨਾਲ ਉਹ ਗੱਲ ਉਹਨਾਂ ਨੂੰ ਉਵੇਂ ਹੀ ਨਜ਼ਰ ਆਉਂਦੀ ਹੈ ਅਸਲ ਦੇ ਵਿੱਚ। ਸੋ ਸਾਡੇ ਇਹ ਚੀਜ਼ਾਂ ਨੇ ਜਿਹੜੀਆਂ ਸਾਡਾ ਪੁਰਾਣਾ ਇਤਿਹਾਸ, ਪਰੰਪਰਾਵਾਂ, ਜਿਨ੍ਹਾਂ ਕਰਕੇ ਪਾਰਟੀਸ਼ਨ ਵੀ ਹੋਈ, ਰੌਲਾ ਰੱਪਾ ਵੀ ਪਿਆ, ਪਰ ਇਹ ਸਾਡੇ ਜਿਹੜੇ ਪੰਜਾਬੀ ਨੇ ਉਹਨਾਂ 'ਚ ਸਿੱਖ ਲੀਡਰਸ਼ਿਪ ਵੀ ਆ ਜਾਂਦੀ ਹੈ, ਪਰ ਸਿੱਖਾਂ ਤੋਂ ਵੀ ਵੱਧ ਪੰਜਾਬੀਆਂ ਦੀ ਵੀ, ਪੰਜਾਬੀ ਹਿੰਦੂਆਂ ਦੀ ਖਾਸ ਕਰਕੇ ਵੱਡੀ ਤਰਾਸਦੀ ਹੈ ਉਸ ਮਾਮਲੇ ਦੇ ਵਿੱਚ। ਉਹਨਾਂ ਨੂੰ ਪਹਿਲਾਂ ਲੱਗਿਆ ਕਿ ਹਿੰਦੁਸਤਾਨ ਸਾਡਾ ਹੀ ਹੈ, ਉਹ ਹੌਲੀ ਹੌਲੀ ਸਾਡੇ ਇੱਥੇ ਹਿੰਦੀ ਦੇ ਵਿੱਚ ਮਨਮੋਹਨ ਸਹਿਗਲ ਹੁੰਦੇ ਸੀ, ਉਹ ਗੁਜਰਾਤ ਜਾ ਕੇ ਲੱਗ ਗਏ, ਉਹਨੂੰ ਸਰਦਾਰ ਜੀ ਕਹਿੰਦੇ ਸੀ ਉਹ ਗੁਜਰਾਤੀ ਨੇ ਜਿਹੜੇ, ਮਤਲਬ ਉਹ ਪੰਜਾਬੀ ਹਿੰਦੂਆਂ ਨੂੰ ਵੀ ਕੋਈ ਉੱਥੇ ਉਹ ਆਪਣੇ ਨਹੀਂ ਸਮਝ ਰਹੇ, ਉਹ ਪੰਜੂਸ ਕਹਿੰਦੇ ਨੇ ਜੇ ਤੁਸੀਂ ਕਿਤੇ ਜਾ ਕੇ ਸੁਣੋਗੇ ਮਤਲਬ ਅਸਲ ਦੇ ਵਿੱਚ। ਅੱਛਾ, ਇਹੀ ਸਾਡੇ ਮੁਸਲਮਾਨਾਂ ਦੀ ਉੱਧਰ ਜਾ ਕੇ ਆਈ, ਉਹਨਾਂ ਨੇ ਇਸਲਾਮ ਦੇ ਵਿੱਚ ਹੋਰ ਜਿਹੜੇ ਹੁਣ ਅਰੈਬਿਕ ਕੰਟਰੀਜ਼ ਨੇ, ਪਰਸ਼ੀਅਨ ਕੰਟਰੀਜ਼ ਨੇ, ਉਹ ਪੰਜਾਬੀ ਹਿੰਦੂ ਜਿਹੜੇ ਕਨਵਰਟਡ ਨੇ ਉਹਨਾਂ ਨੂੰ ਤਾਂ ਕੁਝ ਵੀ ਨਹੀਂ ਸਮਝਦੇ। ਮੈਨੂੰ ਪਿਛਲੇ ਦਿਨੀ ਮੈਂ ਪੜ੍ਹ ਰਿਹਾ ਸੀ ਡੌਨ ਦੇ ਵਿੱਚੋਂ, ਮੈਨੂੰ ਆਰਟੀਕਲ ਭੇਜ ਵੀ ਦਿੰਦੇ ਨੇ, ਮੁਸ਼ਤਾਕ ਸੂਫੀ ਨੇ ਉੱਥੇ ਪ੍ਰੋਫੈਸਰ ਬੜੇ ਵੱਡੇ, ਉਹਨਾਂ ਨੇ ਲਿਖਿਆ, ਉਹ ਕਹਿੰਦੇ ਵੀ ਪਾਕਿਸਤਾਨ ਦੀ ਹਿਸਟਰੀ ਲਿਖਣ ਦੇ ਵਿੱਚ ਕੀ ਸਾਰਾ ਜ਼ੋਰ ਇਸ ਗੱਲ ਤੇ ਲੱਗਿਆ ਹੋਇਆ ਕਿ ਪੁਰਾਣੀ ਨੂੰ ਡਿਸਓਨ ਕਰ ਦਈਏ। ਕਹਿੰਦੇ 5000 ਸਾਲ ਤੋਂ ਭਾਈ ਤੁਸੀਂ ਇੱਥੇ ਰਹੇ ਹੋ, ਜਦੋਂ ਇਸਲਾਮ ਆਇਆ ਅਰਬ ਨੇ ਜਿਹੜੇ ਉਹਨੇ ਅਰਬੀ ਥੋੜ੍ਹਾ ਛੱਡਤੀ ਆਪਣੀ, ਤੁਸੀਂ ਪੰਜਾਬੀ ਛੱਡੀ ਜਾ ਰਹੇ ਹੋ, ਪਰਸ਼ੀਅਨ ਨੇ ਪਰਸ਼ੀਅਨ ਥੋੜ੍ਹਾ ਛੱਡਤੀ। ਸੋ ਇਹ ਸਾਡੇ ਪੰਜਾਬੀਆਂ ਦੀ ਇੱਕ ਕਲਚਰਲ ਕ੍ਰਾਈਸਿਸ ਹੈ ਬਹੁਤ ਵੱਡਾ ਆਪਣੇ ਆਪ ਦੇ ਵਿੱਚ। ਉਸ ਪ੍ਰਸੰਗ ਦੇ ਵਿੱਚ ਜੇ ਤੁਸੀਂ ਦੇਖੋਗੇ ਤਾਂ ਸਿੱਧੂ ਸਾਹਿਬ ਨੂੰ ਵੀ, ਖਹਿਰਾ ਸਾਹਿਬ ਨੂੰ ਵੀ, ਚਾਹੇ ਉਹ ਕਿਸੇ ਹੋਰ ਨਾਲ ਰਲ ਕੇ ਬਣਾਉਣ, ਇੱਕ ਰੀਜਨਲ ਪਾਰਟੀ, ਜੈਨੂਅਨ ਜਿਹੜੀ ਰੀਜਨਲ ਪਾਰਟੀ ਹੈ, ਜਿਹੜੀ ਲੋਕਾਂ ਦੀਆਂ ਐਸਪੀਰੇਸ਼ਨਸ ਨੂੰ ਦੀ ਨੁਮਾਇੰਦਗੀ ਕਰਦੀ ਹੋਵੇ, ਉਹਦੀ ਲੋੜ ਤਾਂ ਹੈਗੀ ਹੈ, ਪਰ ਉਹ ਲੰਬੀ ਪ੍ਰਕਿਰਿਆ ਹੈ, ਕਿਉਂਕਿ ਇਲੈਕਟੋਰਲ ਪੋਲਿਟਿਕਸ ਦੇ ਨਾਲ ਜੁੜੇ ਹੋਏ ਲੋਕ ਨੇ, ਸੈਲੀਬ੍ਰਿਟੀ ਸਟੇਟਸ ਹੈ, ਲੋਕ ਫੈਨ ਬਹੁਤ ਸਾਰੇ ਹੈਗੇ ਨੇ, ਉਹਦੇ ਨਾਲ ਇਹਨਾਂ ਨੂੰ ਲੱਗਦਾ ਵੀ ਤੱਤ ਫੱਟ ਅਸੀਂ ਥੋੜ੍ਹੇ ਮੋਟੇ ਨਾਅਰੇ ਦੇ ਕੇ ਜਾਂ ਇਸ ਤਰੀਕੇ ਨਾਲ ਫਟਾਫਟ ਅਸੀਂ ਸਕਸੈਸ ਕਰ ਲਾਂਗੇ। ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਕਲਚਰਲ ਕਹਿ ਲਓ ਜਾਂ ਸਮਾਜਿਕ ਕਹਿ ਲਓ ਜਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਲਹਿਰਾਂ ਹੁੰਦੀਆਂ ਨੇ, ਉਹਨਾਂ ਨੂੰ ਸਮਾਂ ਲੱਗਦਾ, ਪਰ ਉਹਦੇ 'ਚ ਪੂਰੀ ਦੀ ਪੂਰੀ ਇੱਕ ਪੀੜ੍ਹੀ ਹੈ ਜਿਹੜੀ ਉਹਦੇ ਚੋਂ ਜਦੋਂ ਨਿਕਲਦੀ ਹੈ ਤਾਂ ਉਹ ਫਿਰ ਉਹਨੂੰ ਸੰਭਾਲਦੀ ਹੈ ਉਹ ਸਾਰੀ ਚੀਜ਼ ਨੂੰ। ਜਿਵੇਂ ਬੰਗਾਲੀਆਂ ਦਾ ਹੋਇਆ, ਤੁਸੀਂ ਆਪਣੇ ਸਾਹਮਣੇ ਹੋਇਆ, ਬੰਗਾਲੀਆਂ ਦਾ ਸੱਭਿਆਚਾਰਕ ਰੌਲਾ ਹੀ ਸੀ। ਇਸਲਾਮ ਦੇ ਤੌਰ ਤੇ ਤਾਂ ਬੰਗਲਾਦੇਸ਼ ਵਾਲੇ ਵੀ ਮੁਸਲਮਾਨ ਨੇ, ਪਾਕਿਸਤਾਨ ਵਾਲੇ ਵੀ ਮੁਸਲਮਾਨ ਸੀ, ਵੀ ਬੰਗਲਾਦੇਸ਼ ਅਲੱਗਾ ਬਣਾਉਣ ਦੀ ਜ਼ਰੂਰਤ ਹੀ ਕੋਈ ਨਹੀਂ ਸੀ।
ਸੋ ਇਹ ਸਾਡੇ ਜਿਹੜੇ ਕੰਸਰਨ ਨੇ ਨਾ ਇੱਥੇ ਇਹਨਾਂ ਲੋਕਾਂ ਦੀ ਸੱਭਿਆਚਾਰਕ ਹੋਂਦ ਦੇ, ਫਿਰ ਇਹਨਾਂ ਦੀ ਹਿਸਟਰੀ ਦੇ, ਫਿਰ ਇੱਥੇ ਦੀ ਰੂਹਾਨੀਅਤ ਦੀ ਪਰੰਪਰਾ ਦੇ। ਸੋ ਉਹਨੂੰ ਉਸ ਪ੍ਰਸੰਗ ਦੇ ਵਿੱਚ ਮੇਰਾ ਖਿਆਲ ਹੈ ਕਿ ਸਿੱਧੂ ਸਾਹਿਬ ਵੀ, ਖਹਿਰਾ ਸਾਹਿਬ ਵੀ ਜਾਂ ਹੋਰ ਵੀ ਜਿਹੜੇ ਜੈਨੂਅਨ ਪੰਜਾਬੀ ਨੇ, ਉਹ ਕਾਂਗਰਸ ਨਾਲ ਬਹੁਤ ਜ਼ਿਆਦਾ ਨਹੀਂ ਚੱਲ ਸਕਣਗੇ। ਹੋ ਸਕਦਾ ਕਾਂਗਰਸ ਕਾਮਯਾਬ ਹੋ ਜਾਵੇ, ਉਹਦੀ ਸਰਕਾਰ ਵੀ ਬਣ ਜਾਵੇ, ਪਰ ਜਿਹੜੇ ਉਹ ਗੱਲਾਂ ਕਰ ਰਹੇ ਨੇ, ਜਿਹੜੇ ਮੁੱਦੇ ਉਹ ਰੇਜ਼ ਕਰ ਰਹੇ ਨੇ, ਉਹ ਉਸ ਫਰੇਮਵਰਕ ਦੇ ਵਿੱਚ ਹੱਲ ਨਹੀਂ ਹੋ ਸਕਦੇ ਮੇਰੇ ਖਿਆਲ ਦੇ ਵਿੱਚ।
ਡਾਕਟਰ ਸਾਹਿਬ, ਪੰਜਾਬ ਕੋਈ ਵੀ ਸੂਬਾ ਲੈ ਲਓ ਤੁਸੀਂ, ਬਲਕਿ ਕਿਸੇ ਵੀ ਸੂਬੇ ਦੇ ਵਿੱਚ ਖੇਤਰੀ ਪਾਰਟੀ ਜੇਕਰ ਚੰਦ ਬੰਦੇ ਮਿਲ ਕੇ ਕੋਸ਼ਿਸ਼ ਕਰਨ ਕਿ ਅਸੀਂ ਖੜੀ ਕਰਨੀ ਹੈ, ਪਿੱਛੇ ਕੋਈ ਤਾਕਤਾਂ ਨਾ ਹੋਣ, ਪਿੱਛੇ ਕੋਈ ਸੰਸਾਧਨ ਨਾ ਹੋਣ, ਸੋਰਸ ਨਾ ਹੋਣ, ਸੋਰਸ ਸੰਸਾਧਨ ਓਨੇ ਕੁ ਹੋਣ ਜਿੰਨੇ ਕੁ ਇੰਡੀਵਿਜੂਅਲ ਉੱਥੋਂ ਦੇ ਮੌਜੂਦਾ ਸਿਆਸਤਦਾਨ ਕੋਲੇ ਹੁੰਦੇ ਨੇ, ਕੀ ਕਾਮਯਾਬ ਹੋਣ ਦੇ ਆਸਾਰ ਹੈਗੇ ਨੇ? ਕੀ ਇਸ ਕਾਮਯਾਬੀ ਦਾ ਜਿਹੜਾ ਮੇਨ ਧੁਰਾ ਕਹਿ ਲਓ, ਉਹ ਫਿਰ ਲੋਕਾਂ ਦੀ ਇੱਕ ਜਾਗਰੂਕਤਾ ਹੋਊਗਾ, ਜਾਂ ਫਿਰ ਲੋਕ ਜਾਗਰੂਕ ਵੀ ਹੋਣ ਪਰ ਜਿਹੜੀ ਪਿੱਛੇ ਬੈਠੀਆਂ ਤਾਕਤਾਂ ਹੁੰਦੀਆਂ ਨੇ ਜਿਹੜੀਆਂ ਸਾਰੇ ਰੌਲੇ ਨੂੰ ਅੱਗੇ ਵਧਾਉਂਦੀਆਂ ਨੇ, ਉਹਨਾਂ ਤੋਂ ਬਿਨਾਂ ਸੰਭਵ ਨਹੀਂ ਹੈ?
ਦੇਖੋ ਪੰਗੂ ਸਾਹਿਬ, ਗੱਲ ਇਹ ਵੀ ਉਹ ਤਾਕਤਾਂ ਨੇ ਤਾਂ ਆਪਣਾ ਰੋਲ ਪਲੇ ਕਰਨਾ ਹੀ ਹੁੰਦਾ, ਹਿਸਟੋਰੀਕਲੀ ਹਮੇਸ਼ਾ ਹੀ ਉਹ ਕਰਦੀਆਂ ਵੀ ਰਹੀਆਂ ਨੇ। ਪਰ ਹੁਣ ਜਿਹੜਾ ਅੱਜ ਦਾ ਦੌਰ ਹੈ, ਆਪਾਂ ਇਹ ਦੇਖ ਰਹੇ ਹਾਂ ਸਾਰੇ ਵਰਲਡ ਪੋਲਿਟਿਕਸ ਤੇ ਤੁਸੀਂ ਨਿਗਾਹ ਮਾਰੋਗੇ, ਯੂਕਰੇਨ ਦੀ ਜਿਵੇਂ ਤਬਾਹੀ ਕਰਾਈ ਹੈ ਵੈਸਟਰਨ ਕੰਟਰੀਜ਼ ਨੇ ਰੂਸ ਨਾਲ ਲੜਾ ਕੇ, ਮਤਲਬ ਕਣਕ ਦਾ ਸਭ ਤੋਂ ਵੱਡਾ ਯੂਰਪ ਦੇ ਵਿੱਚ ਪ੍ਰੋਡਿਊਸਰ ਸੀਗਾ ਉਹ ਮੁਲਕ। ਜਿਸ ਤਰੀਕੇ ਦੇ ਨਾਲ ਫਿਲਸਤੀਨ ਤੇ ਇਜ਼ਰਾਈਲ ਨੂੰ ਉਹ ਮਤਲਬ ਖੇਡਾਂ ਖੇਡ ਰਹੇ ਨੇ ਬਿੱਲੀ ਚੂਹੇ ਵਾਲੀ, ਉਹਨਾਂ ਨੂੰ ਲੜਾ ਕੇ ਹਥਿਆਰ ਵੇਚ ਰਹੇ ਨੇ ਆਪਣੇ, ਤੇ ਖੁਦ ਮੌਜਾਂ ਕਰ ਰਹੇ ਨੇ ਤੇ ਬੱਚੇ ਮਰ ਰਹੇ ਨੇ ਉੱਥੇ। ਇਹ ਨੰਗਾ ਹੋ ਰਿਹਾ ਜਿਹੜਾ ਡਿਜ਼ਾਈਨ ਹੈ ਨਾ, ਜਿਹੜਾ ਵਰਲਡ ਆਰਡਰ ਜਿਹਨੂੰ ਸੋ ਕਾਲਡ ਕਹਿੰਦੇ ਸੀ, ਵਰਲਡ ਡਿਸਆਰਡਰ ਬਣਿਆ ਹੋਇਆ। ਇਸ ਪ੍ਰਸੰਗ ਦੇ ਵਿੱਚ ਜੇ ਤੁਸੀਂ ਪਿੱਛੇ ਹਿਸਟਰੀ 'ਚ ਆਪਾਂ ਨਿਗਾਹ ਮਾਰੀਏ ਕਿ ਜਦੋਂ ਵੀ ਅਬਦਾਲੀ ਵਗੈਰਾ ਥੋੜ੍ਹੇ ਜਿਹੇ ਡਾਊਨ ਹੋਏ, ਜਦੋਂ ਰਣਜੀਤ ਸਿੰਘ ਦਾ ਰਾਜ ਆਉਂਦਾ ਇੱਥੇ, ਤਾਂ ਜੇ ਕੋਈ ਲੀਡਰਸ਼ਿਪ ਠੀਕ ਹੋਵੇ ਪੰਜਾਬ ਦੇ ਵਿੱਚ, ਦੇਖੋ 50 ਸਾਲ ਰਾਜ ਉਹਨੇ ਕੀਤਾ, ਇਹ ਤਾਂ ਕੋਈ ਰੌਲਾ ਹੀ ਨਹੀਂ ਹੈ, ਹਾਲਾਂਕਿ ਬਹੁਤ ਹੀ ਖਾਨਾ ਜੰਗੀ ਬੁਰੀ ਹਾਲਤ ਸੀਗੀ, ਇਹਦੇ ਬਾਵਜੂਦ ਰਣਜੀਤ ਸਿੰਘ ਦੇ ਰਾਜ ਦੀਆਂ ਖੂਬੀਆਂ ਅੱਜ ਤੱਕ ਇਹ ਨੇ, ਇਹ ਨਹੀਂ ਕਿ ਉਹ ਸਿੱਖ ਸੀ ਬਹੁਤ, ਇਹ ਤਾਂ ਠੀਕ ਹੈ ਅਸੀਂ ਸਿੱਖ ਰਾਜ ਕਹਿ ਦਿੰਦੇ ਹਾਂ, ਸਿੱਖ ਤਾਂ 6% ਸੀ ਸਿਰਫ, ਪਰ ਉਹਦੇ 'ਚ ਤੁਸੀਂ ਇਹ ਦੇਖੋ ਵੀ ਫਾਂਸੀ ਦੀ ਸਜ਼ਾ ਨਹੀਂ ਸੀ, ਮਤਲਬ ਰਾਜ ਜ਼ੁਲਮ ਦੇ ਆਧਾਰ ਤੇ ਨਹੀਂ, ਆਧਾਰਿਤ ਨਹੀਂ ਸੀਗਾ। ਚਲੋ ਜਿਸ ਤਰ੍ਹਾਂ ਉਹ ਢਿਹਾ ਸਾਡੇ ਲੋਕਾਂ ਦੀ ਕਮਜ਼ੋਰੀ ਕਾਰਨ ਜੋ ਵੀ ਬਣਿਆ ਉਹਦਾ ਬਾਅਦ ਦੀਆਂ ਗੱਲਾਂ ਨੇ ਉਹ, ਮਤਲਬ ਜੇ ਪ੍ਰੋਪਰ ਲੀਡਰਸ਼ਿਪ ਹੋਵੇ ਤਾਂ ਜਿਹੜਾ ਖਿੱਤਾ ਹੈ ਇਹਦੇ 'ਚ ਲੀਡਰਸ਼ਿਪ ਦੀ ਗੁੰਜਾਇਸ਼ ਵੀ ਬਹੁਤ ਹੈ। ਜੇ ਇੱਥੇ ਦੇ ਲੋਕ ਆਪਸ ਵਿੱਚ ਸਾਂਝ ਦੇ ਨਾਲ, ਭਾਈਚਾਰੇ ਨਾਲ, ਡਿਸਿਪਲਿਨ ਨਾਲ ਚੱਲਣ ਤਾਂ ਇਹਨਾਂ ਦੇ ਮੁਕਾਬਲੇ ਦੁਨੀਆ 'ਚ ਕੋਈ ਨਹੀਂ ਹੈ। ਇਹ ਤਾਂ ਆਪਾਂ ਕਿਸਾਨ ਮੋਰਚੇ ਦੌਰਾਨ ਵੀ ਦੇਖੀ ਹੈ ਇਹ ਚੀਜ਼। ਪਰ ਗੱਲ ਇਹ ਹੈ ਕਿ ਇਹੀ ਗੱਲ ਹੁੰਦੀ ਹੈ, ਉਹ ਕਹਿੰਦੇ ਅੱਥਰਾ ਘੋੜਾ ਜਿਹੜਾ ਉਹਨੂੰ ਸਧਾਉਣਾ ਵੀ ਸਭ ਤੋਂ ਔਖਾ ਹੁੰਦਾ ਹੈ।
ਜੀ।
ਇਹ ਹੁਣ ਸਾਡੀ ਜਿਹੜੀ ਲੀਡਰਸ਼ਿਪ ਹੈ ਜਿੰਨੀ ਵੀ, ਸਿੱਧੂ ਸਾਹਿਬ ਵੀ ਨੇ, ਖਹਿਰਾ ਸਾਹਿਬ ਵੀ ਨੇ, ਚਲੋ ਮਜੀਠੀਆ ਸਾਹਿਬ ਵੀ ਲਾ ਲਓ, ਸੁਖਬੀਰ ਵੀ, ਮਾਨ ਸਾਹਿਬ ਵੀ, ਸਾਰੇ ਪੰਜਾਬ ਦੇ ਡਿਫਰੈਂਟ ਪਾਰਟੀਆਂ 'ਚ ਸਾਡੀ ਲੀਡਰਸ਼ਿਪ ਹੈ। ਇਹ ਸਾਰੇ ਇੱਕ ਤਾਂ ਆਪਣੇ ਆਪ ਨੂੰ ਹੀਰੋ ਸਮਝਦੇ ਨੇ, ਇੱਕ ਜਿਹੜੇ ਸਾਡੇ ਵਰਗੇ ਵਿੱਚ ਬੁੱਧੀਜੀਵੀ ਬਹੁਤ ਸਾਰੇ ਆ ਗਏ ਜਾਂ ਕੋਈ ਅਫਸਰ ਆ ਗਏ, ਉਹ ਸਾਰਿਆਂ ਨੂੰ ਇਹ ਲੱਗਦਾ ਕਿ ਮੇਰੇ ਤੋਂ ਉੱਪਰ ਕੋਈ ਨਹੀਂ ਹੈ।
ਜਿੰਨੀ ਦੇਰ ਇੱਕ ਦੂਜੇ ਦੇ ਗੁਣ ਦੇ ਨਾਲ ਗੁਣਾਂ ਦੀ ਸਾਂਝ ਨਹੀਂ ਪਾਉਂਦੇ, ਇੱਕ ਸਾਂਝਾ ਚੰਗੇ ਬੰਦਿਆਂ ਦਾ ਭਾਈਚਾਰਾ ਨਹੀਂ ਬਣਾਉਂਦੇ, ਉਨੀ ਦੇਰ ਇਹ ਕੰਮ ਨਹੀਂ ਹੋ ਸਕਦਾ। ਇਹ ਸਾਡੇ ਲੋਕ ਅਸਲ ਦੇ ਵਿੱਚ ਈਗੋ ਦੇ ਮਾਰੇ ਹੋਏ ਨੇ, ਉਹ ਈਗੋ ਨੂੰ ਲੀਡਰਸ਼ਿਪ ਸਮਝੀ ਜਾਂਦੇ ਨੇ ਕਿ ਮੈਂ ਹੀ ਮੈਂ ਹਾਂ ਸਿਰਫ, ਪਰ ਇਹਨੂੰ ਵਿਰੋਧੀ ਯੂਜ਼ ਕਰਦੇ ਨੇ, ਇਹਨੂੰ ਪੋਲੀਟੀਕਲ ਪਾਰਟੀਆਂ ਵੀ ਯੂਜ਼ ਕਰਦੀਆਂ ਨੇ, ਇਹਨੂੰ ਸੈਂਟਰ ਦੀਆਂ ਏਜੰਸੀਆਂ ਵੀ ਯੂਜ਼ ਕਰਦੀਆਂ ਨੇ, ਇੱਕ ਦੀ ਇਨਫੋਰਮੇਸ਼ਨ ਦੂਜੇ ਨੂੰ, ਦੂਜੇ ਦੀ ਤੀਜੇ ਨੂੰ, ਆਪਾਂ ਦੇਖਦੇ ਆ ਰਹੇ ਹਾਂ ਕਦ ਤੋਂ। ਸੋ ਇਹਦੇ 'ਚ ਥੋੜ੍ਹਾ ਬਹੁਤ ਮੇਰਾ ਖਿਆਲ ਹੈ ਇਹਨਾਂ ਨੂੰ ਇੱਕ ਦੂਜੇ ਨੂੰ ਸਪੇਸ ਦੇ ਕੇ ਪ੍ਰਾਇਮਰੀ ਸਾਂਝ ਇਹਨਾਂ ਨੂੰ ਬਣਾਉਣੀ ਪਊ ਆਪਸ ਦੇ ਵਿੱਚ, ਸੈਕੰਡਰੀ ਦੂਜੇ ਪਾਸੇ ਰੱਖਣੀ ਪਊ। ਜੇ ਇਸ ਤਰ੍ਹਾਂ ਦੀ ਲੀਡਰਸ਼ਿਪ ਇਮਰਜ ਕਰ ਜਾਂਦੀ ਹੈ, ਵਰਲਡ, ਸਾਰਾ ਵਰਲਡ ਹੈ ਜਿਹੜਾ ਡਿਸਆਰਡਰ ਦੇ ਦੌਰ 'ਚ ਹੈ।
ਜੀ
ਜੇ ਇੱਥੇ ਠੀਕ ਲੀਡਰਸ਼ਿਪ ਹੋ ਜਾਵੇ ਤਾਂ ਕੋਈ ਐਸੀ ਗੱਲ ਨਹੀਂ ਕਿ ਜਿਹੜੀਆਂ ਸਾਡੀਆਂ, ਵੈਸੇ ਚਾਹੀਦਾ ਤਾਂ ਇਹ ਸੀ 47 ਦੇ ਵਿੱਚ ਜਿਹੜਾ ਬਣਾਇਆ ਨਾ ਪਾਕਿਸਤਾਨ ਬੰਗਲਾਦੇਸ਼, ਜਿਸ ਤਰ੍ਹਾਂ ਉਹਨਾਂ ਨੇ ਯੂਨਾਈਟਿਡ ਸਟੇਟਸ ਆਫ ਅਮਰੀਕਾ ਬਣਾਈਆਂ ਸੀ, United States of South Asia ਬਣਾ ਲੈਂਦੇ। ਨਾ ਤਾਂ ਹੁਣ ਤੱਕ ਬਲੋਚਾਂ ਦਾ ਰੌਲਾ ਪੈਣਾ ਸੀ, ਨਾ ਪੰਜਾਬੀਆਂ ਦਾ, ਨਾ ਬੰਗਾਲੀਆਂ ਦਾ। ਸਾਰੀਆਂ ਸਟੇਟਾਂ ਨੇ ਜਿਹੜੀਆਂ ਆਪਣੇ ਆਪ ਦੇ ਵਿੱਚ ਕੋਆਪਰੇਟ ਕਰਦੀਆਂ, ਸਾਰੇ ਆਪੋ ਆਪਣਾ ਸੱਭਿਆਚਾਰ ਵਿਕਸਿਤ ਕਰਦੇ। ਹੁਣ ਸਾਊਥ ਵਾਲੇ ਤਾਂ ਹਿੰਦੀ ਨਹੀਂ ਵੜਨ ਦਿੰਦੇ ਉੱਥੇ। ਮਤਲਬ ਸਾਨੂੰ ਸੱਭਿਆਚਾਰਕ ਯੂਨਿਟ ਬਣਾਉਣੇ ਚਾਹੀਦੇ ਸੀ, ਜਿਹੜੇ ਕਿ ਅਸੀਂ ਬਣਾ ਲਏ ਐਡਮਿਨਿਸਟ੍ਰੇਟਰ ਅੰਗਰੇਜ਼ਾਂ ਦੇ ਮਗਰ ਲੱਗ ਕੇ, ਜਾਂ ਧਰਮ ਦੇ ਆਧਾਰ ਤੇ ਅਸੀਂ ਸਟੇਟਾਂ ਖੜੀਆਂ ਕਰਨ ਦੀ ਕੋਸ਼ਿਸ਼ ਕਰੀ, ਉਹ ਫੇਲ ਹੋ ਗਈ। ਪਾਕਿਸਤਾਨ ਵੀ, ਬੰਗਲਾਦੇਸ਼ ਵੀ, ਈਵਨ ਸਾਡੀ ਸਟੇਟ ਵੀ ਹੁਣ ਅੱਜ ਦੀ ਡੇਟ ਦੇ ਵਿੱਚ ਹਿੰਦੂ ਰਾਸ਼ਟਰ ਬਣਨ ਜਾ ਰਹੀ ਹੈ, ਫੇਲ ਹੋ ਰਹੀ ਹੈ। ਜਿਹਦਾ ਮਤਲਬ ਇਹ ਵੀ ਸਾਰੇ ਸਿਟੀਜ਼ਨ ਉਹਨਾਂ ਦੇ ਨਹੀਂ ਹਨ। ਜਦੋਂ ਤੁਸੀਂ ਇੱਕ ਛੋਟੇ ਜਿਹੇ ਹਿੱਸੇ ਨੂੰ ਵੀ ਡਿਸਓਨ ਕਰਦੇ ਹੋ, ਇਹਦਾ ਮਤਲਬ ਤੁਹਾਡੀ ਸਟੇਟ ਦੀ ਵਾਜਬੀਅਤ ਨਹੀਂ ਰਹਿੰਦੀ। ਸੋ ਉਹ ਤਾਂ ਚਲੋ ਖੈਰ ਨਹੀਂ ਹੋਇਆ, ਪਰ ਸਟੇਬਲਾਈਜ਼ ਵੀ ਨਹੀਂ ਹੋ ਰਹੇ। ਇਹ ਹੁਣ ਇੱਕ ਕਿਸਮ ਦਾ, ਖਾਸ ਕਿਸਮ ਦਾ ਸਾਨੂੰ ਰੈਸ਼ਨਲ ਫੈਡਰਲਿਜ਼ਮ ਲਿਆਉਣਾ ਪਊਗਾ, ਜਿਹਦੇ 'ਚ ਲਿਬਰਲ ਲੀਡਰਸ਼ਿਪ ਹੋਵੇ ਔਰ ਲੋਕ ਪੱਖੀ ਹੋਵੇ, ਔਰ ਲੋਕਾਂ ਨੂੰ ਸਾਡੇ ਨੂੰ ਵਿਕਸਿਤ ਕਰਨਾ ਪਊਗਾ। ਲੋਕਾਂ ਨੂੰ ਤਾਂ ਅਸੀਂ ਡੀਜਨਰੇਟ ਕਰਨ ਲੱਗੇ ਹੋਏ ਹਾਂ ਸਰੀਰਕ ਤੌਰ ਤੇ ਨਸ਼ਿਆਂ ਨਾਲ, ਦਿਮਾਗੀ ਤੌਰ ਤੇ ਆ ਮੀਡੀਆ ਤੇ ਹੋਰ ਬਾਹਰਲੀ ਉਹਦੇ ਨਾਲ। ਮਤਲਬ ਉਹਦੇ 'ਚ ਹੁਣ ਜਿਹੜਾ ਇੱਕ ਫੋਨ ਫੜੀ ਬੈਠੇ ਨੇ ਬੱਚੇ, ਅੱਠ ਅੱਠ ਜਾਣੇ ਬੈਠੇ ਨੇ, ਇੱਕ ਦੂਜੇ ਨਾਲ ਗੱਲ ਨਹੀਂ ਕਰ ਰਹੇ। ਮਤਲਬ ਪੰਜਾਬ ਦਾ ਉਹ 'ਚ ਕੰਟੈਂਟ ਕਿੰਨਾ ਕੁ ਹੈ? ਆਪਣੇ ਪੰਜਾਬੀ ਚੈਨਲ ਵੀ ਤੁਸੀਂ ਦੇਖੋ ਨਾ, ਇਹਨਾਂ ਦੀ ਮਤਲਬ ਫੋਲੋਇੰਗ ਕਿੰਨੀ ਕੁ ਹੈ। ਉਹਦੇ ਮੁਕਾਬਲੇ ਤੁਸੀਂ ਟਵਿੱਟਰ ਦਾ ਜਿਹੜਾ ਹੁਣ ਉਹ ਐਕਸ ਬਣ ਗਿਆ ਹੈ, ਜਾਂ ਹੋਰ ਤੁਸੀਂ ਦੇਖੋ ਨਾ ਜਿਹੜਾ ਸੋਸ਼ਲ ਮੀਡੀਆ ਤੇ ਜਿਹੜੇ ਪਾਵਰਫੁਲ ਇੰਸਟਾਗ੍ਰਾਮ ਹੈ, ਹੋਰ ਹੈ, ਮਤਲਬ ਉਹਦੇ 'ਚ ਪੰਜਾਬੀਆਂ ਦਾ ਕਿੰਨਾ ਕੁ ਸਥਾਨ ਹੈ, ਪੰਜਾਬੀ ਸੱਭਿਆਚਾਰ ਦਾ ਕਿੰਨਾ ਕੁ ਸਥਾਨ ਹੈ। ਔਰ ਜਿੱਦਾਂ ਦਾ ਸੱਭਿਆਚਾਰ ਵੀ ਬਣਾਇਆ ਜਾ ਰਿਹਾ ਸਾਡੇ ਪਿਛਲੇ ਸਮੇਂ 'ਚ ਗਾਉਣ ਵਾਲਿਆਂ ਨੇ, ਮੇਰਾ ਖਿਆਲ ਹੈ ਤੁਸੀਂ ਉਹ ਅਫਰੀਕਨ ਕੋਈ ਦੇਖ ਲਓ ਗਾਉਣ ਵਾਲਾ, ਸਾਡੇ ਦੇਖ ਲਓ ਉਹੀ ਰਫਲਾਂ, ਉਹੀ ਜੀਪਾਂ, ਉਹੀ ਗੀਤ, ਮਤਲਬ ਉਹਦਾ ਪੰਜਾਬ ਦੇ ਸੱਭਿਆਚਾਰ ਨਾਲ ਤਾਂ ਸੰਬੰਧ ਹੀ ਕੋਈ ਨਹੀਂ ਹੈ। ਸੋ ਇਹ ਇੱਕ ਚੀਜ਼ ਸਾਨੂੰ ਕਰਨੀ ਪਊਗੀ ਕਿ ਕਲਚਰਲ ਪਾਲਿਸੀ ਵੀ ਹੋਵੇ, ਹਿਊਮਨ ਡਿਵੈਲਪਮੈਂਟ ਦੀ ਵੀ ਪੰਜਾਬ ਦੀ ਆਪਣੀ ਪਾਲਿਸੀ ਹੋਵੇ, ਪਰ ਸਾਡਾ ਜਿਹੜਾ ਐਨਵਾਇਰਮੈਂਟ ਹੈ, ਧਰਤੀ ਹੈ, ਹਵਾ ਪਾਣੀ ਜਿਹੜਾ ਅਸੀਂ ਬਿਲਕੁਲ ਤਬਾਹ ਕਰਤਾ, ਉਹਦੀ ਰਿਪੇਅਰ ਕਰਨ ਦੀ, ਉਹਨੂੰ ਹੀਲ ਕਰਨ ਦੀ ਵੀ ਕੋਈ ਹੋਵੇ। ਪੰਜਾਬ ਹੈ ਜਿਹੜਾ ਬੇਸਿਕਲੀ ਇਹਨੂੰ ਬੜਾ ਜ਼ਖਮੀ ਹੈ ਇਹ ਡਿਫਰੈਂਟ ਪੱਧਰਾਂ ਦੇ ਉੱਪਰ, ਇਹਦੀ ਹੀਲਿੰਗ ਦੀ ਜ਼ਰੂਰਤ ਹੈ। ਇੱਦਾਂ ਦੀ ਲੀਡਰਸ਼ਿਪ ਚਾਹੀਦੀ ਹੈ ਅਸਲ ਦੇ ਵਿੱਚ, ਜਿਹੜੀ ਫਰਾਖ ਦਿਲ ਵੀ ਹੋਵੇ, ਵੱਡਾ ਜਿਗਰਾ ਵੀ ਹੋਵੇ, ਤੱਤ ਫੱਟ ਜਿਹੜੇ ਫਲ ਨੇ ਉਹਦੇ ਮਗਰ ਨਾ ਭੱਜਣ ਵਾਲੇ ਹੋਣ।
ਜੀ, ਪਰ ਡਾਕਟਰ ਸਾਹਿਬ, ਸਟਰਗਲਾਂ ਦੇ ਵਿੱਚੋਂ ਆਉਂਦੀ ਹੈ ਇਹੋ ਜਿਹੀ ਜਿਹੜੀ ਲੀਡਰਸ਼ਿਪ ਹੈ। ਰਾਤੋਂ ਰਾਤ ਠੀਕ ਹੈ ਫੇਮਸ ਤੋਂ ਚਿਹਰੇ ਹੋ ਜਾਂਦੇ ਨੇ, ਉਸ ਗਲੈਮਰ ਵਾਲੀ ਦੁਨੀਆ ਨੂੰ ਆਧਾਰ ਬਣਾ ਕੇ ਸਨੀ ਦਿਓਲ ਵਾਂਗ ਰਾਜ ਸਭਾ ਮੈਂਬਰ ਤਾਂ ਬਣ ਜਾਂਦੇ ਨੇ, ਪਰ ਵਾਪਸੀ ਪੋਲੀਟਿਕਸ ਦੇ ਵਿੱਚ ਹੁੰਦੀ ਨਹੀਂ, ਕਿਉਂਕਿ ਪੈਸ਼ਨ ਹਰ ਪ੍ਰੋਫੈਸ਼ਨ ਇੱਕ ਅਲੱਗ-ਅਲੱਗ ਚੀਜ਼ਾਂ ਨੇ ਦੋਨੋਂ। ਤੇ ਕਿਤੇ ਨਾ ਕਿਤੇ ਗੱਲ ਤੁਹਾਡੀ ਠੀਕ ਹੈ, ਬਿਲਕੁਲ ਇਹ ਚੀਜ਼ਾਂ ਹੋਣੀ ਚਾਹੀਦੀਆਂ ਨੇ, ਪਰ ਸਾਡੇ ਸਾਹਮਣੇ ਹੀ ਹੈ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ। ਯਾਨੀ ਕਿ ਜੇਕਰ ਮੈਂ ਕੁੱਲ ਮਿਲਾ ਕੇ ਗੱਲ ਕਹਾਂ ਕਿ ਪੰਜਾਬ ਦਾ ਜਿੱਡਾ ਕੱਦ ਹੈ, ਉਸ ਪੰਜਾਬ ਦੇ ਐਡੇ ਵੱਡੇ ਕੱਦ ਦੀ ਹਾਣ ਦੇ ਲੀਡਰਸ਼ਿਪ ਪੰਜਾਬ ਕੋਲੇ ਨਹੀਂ। ਜਿੱਡਾ ਪੰਜਾਬ ਦਾ ਇੱਕ ਇਤਿਹਾਸ ਹੈ, ਉਸ ਇਤਿਹਾਸ ਦੇ ਆਧਾਰ ਦੇ ਉੱਪਰ ਜਿਸ ਲੀਡਰਸ਼ਿਪ ਨੇ ਪੰਜਾਬ ਨੂੰ ਅੱਗੇ ਵਧਾਉਣਾ ਸੀ, ਉਹ ਲੀਡਰਸ਼ਿਪ ਪੰਜਾਬ ਦੇ ਵਿੱਚੋਂ ਗਾਇਬ ਹੈ। ਬਾਕੀ ਡਾਕਟਰ ਸਾਹਿਬ, ਬਹੁਤ ਕੀਮਤੀ ਤੁਹਾਡੀ ਗੱਲਾਂ, ਸੋ ਆਸ ਉਮੀਦ ਹੈ ਕਿ ਆਗੂ ਸੁਣਦੇ ਹੀ ਨੇ ਸਾਰੇ, ਸੋ ਉਹ ਸੇਧ ਲੈਣਗੇ ਡਾਕਟਰ ਸਾਹਿਬ ਤੋਂ ਤੇ ਕੋਈ ਚੰਗੀ ਚੀਜ਼ ਨੂੰ ਜਿਹੜਾ ਹੈਗਾ ਅੱਗੇ ਵਧਾਉਣਗੇ ਆਪਸੀ ਕਲੇਸ਼ਾਂ ਤੋਂ ਪਾਸੇ ਹਟ ਕੇ, ਕਿਉਂਕਿ ਪੰਜਾਬ ਵੀ ਤੁਹਾਡੀ ਉਹ ਦੇਣ ਹੈ ਜਿੱਥੇ ਅੱਜ ਜੇਕਰ ਅੱਜ ਕਹਿੰਦੇ ਆ ਕਿ ਆਪਾਂ ਪੰਜਾਬ ਮਰ ਰਿਹਾ, ਤਾਂ ਹੁਣ ਤੱਕ ਰਾਜ ਵੀ ਸਾਰੀ ਪਾਰਟੀਆਂ ਨੇ ਕੀਤਾ, ਸਾਰੇ ਹੀ ਲੀਡਰਾਂ ਨੇ ਰਾਜ ਕੀਤਾ, ਕਿਤੇ ਨਾ ਕਿਤੇ ਆਪਾਂ ਇਹਨਾਂ ਚੀਜ਼ਾਂ ਦੇ ਵਿੱਚ ਭਾਗੀਦਾਰ ਤਾਂ ਰਹੇ ਹਾਂ। ਸੋ ਹੁਣ ਕੋਈ ਜੇਕਰ ਕੋਈ ਗੱਲ ਕਰਦਾ ਕਿ ਅਸੀਂ ਚੰਗਾ ਕਰਨਾ ਤਾਂ welcome ਕਰਨਾ ਬਣਦਾ ਉਸ ਚੀਜ਼ ਦਾ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ, ਸਾਰੀ ਗੱਲਬਾਤ, ਬੜੇ ਕੀਮਤੀ ਵਿਚਾਰ।
ਤੇ ਸਰੋਤਿਆਂ ਦਰਸ਼ਕਾਂ ਦਾ ਵੀ ਸ਼ੁਕਰੀਆ ਬਹੁਤ ਬਹੁਤ, thank you.
ਜੀ, thank you doctor Sahib.